ਲਓ ਜੀ, Ratia family ਅੱਜ ਹਾਜ਼ਰ ਹੈ ਜੀ ਤੁਹਾਡੀ ਸੇਵਾ 'ਚ ਇੱਕ ਹੋਰ border ਡਿਜ਼ਾਈਨ ਲੈ ਕੇ। ਤੇ ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਜੀ ਇੱਕ ਸੋਹਣਾ ਜਿਹਾ ਬਲਾਉਜ। ਪਹਿਲਾਂ ਆਪਾਂ ਬਣਾਵਾਂਗੇ ਬਲਾਉਜ ਦਾ ਬਾਰਡਰ ਇਸ ਤਰ੍ਹਾਂ ਦਾ, ਤੇ ਆਪਾਂ ਤੁਹਾਨੂੰ ਇਹ ਬਣਾਉਣਾ ਵੀ ਦੱਸਾਂਗੇ ਵੀ ਕਿਵੇਂ ਬਣਾਉਣਾ ਹੈ, ਕਿਉਂਕਿ ਪਹਿਲਾਂ ਆਪਾਂ ਨੇ ਦੇਖੋ ਇਹ ਕੁੰਡੇ ਪਾ ਲਏ ਇਸ ਤਰ੍ਹਾਂ ਦੇ, ਫਿਰ ਉਦੋਂ ਬਾਅਦ ਆਪਾਂ ਨੇ ਥੋੜ੍ਹਾ ਜਿਹਾ ਬਾਰਡਰ ਬਣਾ ਲਿਆ, ਕਿਉਂਕਿ ਫਿਰ ਜੇ ਆਪਾਂ ਸ਼ੁਰੂ ਤੋਂ ਸਟਾਰਟ ਕਰਦੇ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਬਾਰਡਰ ਕਿਸ ਤਰ੍ਹਾਂ ਬਣਾਉਣਾ ਹੈ। ਇਹ ਬਣਾਉਣ ਲਈ ਬਹੁਤ ਹੀ ਸੌਖਾ ਜਿਹਾ ਹੈਗਾ ਜੀ ਤੇ ਬੜਾ ਹੀ ਛੇਤੀ ਬਣ ਕੇ ਤਿਆਰ ਹੁੰਦਾ। ਜੇਕਰ ਤੁਸੀਂ ਵੀ ਬਣਾਉਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਬਿਨਾਂ ਸਕਿੱਪ ਕਰੇ ਦੇਖਿਓ। ਹਾਂਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀ ਵੀਡੀਓ ਕਿਵੇਂ ਦੀ ਲੱਗੀ ਹੈ ਤੇ ਕੁਛ ਵੀਡੀਓ ਦੇ ਵਿੱਚ ਸਿੱਖਣ ਨੂੰ ਹੈਗਾ ਜਾਂ ਨਹੀਂ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਬਈ ਜੇਕਰ ਸਾਨੂੰ ਐਵੇਂ ਹੁੰਦਾ ਨਾ, ਇੱਕ ਕਮੈਂਟ ਵੀ ਐਂ ਆ ਜੇ ਵੀ ਹਾਂ ਠੀਕ ਹੈ, ਸੋਹਣੀ ਲੱਗੀ, ਨਾਈਸ ਵੀਡੀਓ, ਤਾਂ ਪਤਾ ਹੀ ਖੁਸ਼ੀ ਦੀ ਹੱਦ ਨਹੀਂ ਰਹਿੰਦੀ। ਇਸ ਲਈ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਹੁਣ ਸਿੱਖੋ ਜੀ ਇਹ ਬਾਰਡਰ ਬਣਾਉਣਾ। ਲਓ ਜੀ, ਇਹ ਚਾਰ ਚਾਰ ਦੇ ਹਿਸਾਬ ਨਾਲ, ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਪਾਉਣੇ ਆ। ਦੇਖੋ, ਚਾਰ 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 ਦੀ ਗਿਣਤੀ ਨਾਲ ਪਾ ਲੈਣੇ ਆ ਤੇ ਇਹ ਬਾਰਡਰ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੁੰਦਾ ਹੈ। ਲਓ ਜੀ, ਕੁੰਡੇ ਆਪਣੇ ਪਾਏ ਹੋਏ ਸੀਗੇ ਪਹਿਲਾਂ। ਲਓ, ਹੁਣ ਆਪਾਂ ਤੁਹਾਨੂੰ ਬਣਾਉਣਾ ਦੱਸਦੇ ਹਾਂ। ਦੇਖੋ ਜੀ, ਇੰਨੀ ਲੰਬੀ ਵੀਡੀਓ ਨਹੀਂ ਬਣਾਉਂਦੇ ਆਪਾਂ, ਛੋਟੀ ਬਣਾਵਾਂਗੇ। ਦੇਖੋ, ਆਹ ਚਾਰ ਕੁੰਡੇ ਪੁੱਠੇ, ਫੇਰ ਕਰਨੇ ਆ ਦੋ ਕੁੰਡੇ ਸਿੱਧੇ। ਆਹ ਜਿਹੜੇ ਜਿਹਤੇ ਆਪਾਂ ਫਲੀ ਬਣਾਉਣੀ ਹੈ, ਇਹ ਦੋ ਕੁੰਡੇ ਸਿੱਧੇ ਬੁਣਨੇ ਆ ਜੀ। ਇੱਕ ਸਿਲਾਈ ਦੇ ਵਿੱਚ ਚਾਰ ਪੁੱਠੇ, ਇੱਕ ਦੋ ਸਿੱਧੇ, ਚਾਰ ਪੁੱਠੇ, ਦੋ ਸਿੱਧੇ, ਇਸ ਤਰ੍ਹਾਂ ਪਾ ਕੇ ਤੇ ਫਿਰ ਆਪਾਂ ਜਿਹੜੀ ਪੁੱਠੀ ਸਿਲਾਈ ਆ, ਸੌਰੀ, ਇਹ ਪੁੱਠੀ ਸਿਲਾਈ ਦੇ ਵਿੱਚ ਹੀ ਸਟਾਰਟ ਹੁੰਦਾ, ਜਾਣੀ ਸਿੱਧੇ ਪਾਸੇ ਚਾਰ ਪੁੱਠੇ ਆਉਣਗੇ, ਜਿਵੇਂ ਆਪਾਂ ਨੇ ਆਹ ਪਾਏ ਨੇ ਚਾਰ ਪੁੱਠੇ, ਆਹ ਲਓ ਚਾਰ ਹੋ ਗਏ, ਤੇ ਆਹ ਜਿਹੜੇ ਦੋ ਹੋਣਗੇ ਇਹ ਸਿੱਧੇ ਹੋਣਗੇ, ਇੱਕ ਦੋ, ਇਹ ਦੋ ਸਿੱਧੇ। ਤੇ ਜਦੋਂ ਫਿਰ ਆਪਾਂ ਸਿੱਧੀ ਸਿਲਾਈ ਪਾਉਣੀ ਆ, ਉਹਦੇ ਵਿੱਚ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਅੱਗੇ ਧਾਗਾ ਕਰਕੇ ਇਸ ਤਰ੍ਹਾਂ ਇਹ ਦੋਏ ਕੁੰਡੇ ਬੁਣ ਲਾਂਗੇ ਤੇ ਬਾਅਦ ਜਿਹੜਾ ਧਾਗਾ ਹੈਗਾ ਆਪਾਂ ਇਸ ਤਰ੍ਹਾਂ ਕਰਕੇ ਖਿੱਚ ਲਾਂਗੇ। ਲਓ ਜੀ, ਆਹ ਚਾਰ ਕੁੰਡੇ ਫੇਰ ਜਿਹੜੇ ਆਪਾਂ ਪੁੱਠੇ ਰੱਖੇ ਹੋਏ ਨੇ, ਇਹ ਚਾਰੇ ਕੁੰਡੇ ਪੁੱਠੇ ਬੁਣਨੇ ਆ।
ਆ ਲਓ, ਚਾਰੇ ਕੁੰਡੇ ਪੁੱਠੇ ਹੋ ਗਏ। ਤੇ ਫਿਰ ਇਸ ਧਾਗੇ ਨੂੰ ਇਸ ਤਰ੍ਹਾਂ ਕਰਕੇ ਅੱਗੇ ਕਰਨਾ, ਦੇਖੋ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਅੱਗੇ ਕਰ ਲਿਆ। ਹੁਣ ਆਹ ਦੋ ਕੁੰਡੇ ਜਿਹੜੇ ਸਿੱਧੇ ਰੱਖੇ ਸੀ ਉਹ ਆਪਾਂ ਇੱਧਰਲੀ ਸਾਈਡ ਹੀ ਧਾਗਾ ਕਰਕੇ ਬੁਣ ਦੇਣੇ ਨੇ। ਲਓ ਜੀ, ਆ ਬੁਣੇਗੇ ਇਸ ਤਰ੍ਹਾਂ ਕਰਕੇ ਫੜੀ ਬਣ ਗਈ। ਫਿਰ ਚਾਰ ਕੁੰਡੇ ਪੁੱਠੇ। ਇੱਕ ਆਪਾਂ ਤੁਹਾਨੂੰ ਪੁੱਠੀ ਸਿਲਾਈ ਵੀ ਪਾ ਕੇ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਲਓ ਜੀ, ਹੁਣ ਫਿਰ ਉਸੇ ਤਰ੍ਹਾਂ ਅੱਗੇ ਧਾਗਾ ਕਰਨਾ ਤੇ ਇਹ ਦੋ ਕੁੰਡੇ ਇਸ ਤਰ੍ਹਾਂ ਕਰਕੇ ਬੁਣਨੇ ਆ। ਠੀਕ ਹੈ, ਖਿੱਚ ਲਿਆ ਧਾਗਾ ਪਿੱਛੇ। ਫਿਰ ਕੀ ਹੈ, ਚਾਰ ਕੁੰਡੇ ਫਿਰ ਉਲਟੇ ਬੁਣਨੇ ਆ। ਇੱਕ, ਦੋ, ਤਿੰਨ, ਚਾਰ। ਲਓ ਜੀ, ਹੁਣ ਫਿਰ ਅੱਗੇ ਇਸ ਤਰ੍ਹਾਂ ਧਾਗਾ ਕਰ ਲੈਣਾ, ਫਿਰ ਇਹਨੂੰ ਦੋ ਕੁੰਡਿਆਂ ਨੂੰ ਬੁਣ ਲੈਣਾ, ਅੱਗੇ ਨੂੰ ਧਾਗਾ ਕਰਕੇ ਉਲਟੇ ਬੁਣ ਲੈਣੇ। ਫਿਰ ਧਾਗਾ ਪਿੱਛੇ ਖਿੱਚ ਲਿਆ। ਹੁਣ ਫਿਰ ਇੱਥੇ ਚਾਰ ਕੁੰਡੇ ਜਿਹੜੇ ਹੈਗੇ ਪੁੱਠੇ ਆ। ਇਹ ਹੋ ਗਈ ਜੀ ਆਪਣੀ ਸਿੱਧੀ ਸਿਲਾਈ। ਲਓ, ਫਿਰ ਅੱਗੇ ਧਾਗਾ ਕਰਕੇ ਇਸ ਤਰ੍ਹਾਂ, ਫਿਰ ਆ ਦੋ ਕੁੰਡੇ ਬੁਣ ਕੇ ਧਾਗਾ ਕੀ ਹੈ ਇਸ ਤਰ੍ਹਾਂ ਬੈਕ ਖਿੱਚ ਲੈਣਾ, ਠੀਕ। ਤੇ ਫਿਰ ਇਹ ਦੋ ਕੁੰਡੇ ਪੁੱਠੇ ਆ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਪੁੱਠੀ ਸਿਲਾਈ ਵੀ। ਪੁੱਠੀ ਸਿਲਾਈ ਦੇ ਵਿੱਚ ਇਹ ਦੇਖੋ ਐਵੇਂ ਦਾ ਬਾਰਡਰ ਬਣੂਗਾ। ਪੁੱਠੀ ਸਿਲਾਈ ਦੇ ਵਿੱਚ ਕਿਵੇਂ ਬਣਦਾ, ਪੁੱਠੀ ਸਿਲਾਈ ਪਾਉਣੀ ਕਿਵੇਂ, ਬਸ ਦੋ ਸਿਲਾਈਆਂ ਦੀ ਬਾਰਡਰ ਹੈ, ਜ਼ਿਆਦਾ ਲੰਬੀ ਚੌੜੀ ਕਹਾਣੀ ਨਹੀਂ। ਲਓ ਜੀ, ਹੁਣ ਆਪਾਂ ਜਿਹੜਾ ਪਹਿਲਾ ਕੁੰਡਾ ਹੈ ਉਹਨੂੰ ਚਾਹੇ ਬਿਨਾਂ ਬੁਣਿਆ ਉਤਾਰ ਲਓ, ਚਾਹੇ ਤੁਸੀਂ ਬੁਣ ਲਓ, ਤੁਹਾਡੀ ਮਰਜ਼ੀ ਹੈ। ਲਓ ਜੀ, ਇਹ ਉਤਾਰ ਲਿਆ ਆਪਾਂ ਨੇ। ਇਹ ਕੁੰਡਾ ਬੁਣਨਾ ਪੁੱਠਾ। ਆਪਾਂ ਇੱਧਰਲੇ ਪਾਸੇ ਸਾਈਡ 'ਤੇ ਦੋ ਰੱਖੇ ਨੇ, ਕਿਉਂਕਿ ਜਦੋਂ ਆਪਾਂ ਸਿਉਣ ਪਾਉਂਦੇ ਨਾ ਫਿਰ ਉਹ ਚਾਰੇ ਕੁੰਡੇ ਹੋ ਜਾਣਗੇ, ਦੋ ਉੱਧਰੋਂ ਇਕੱਠੇ ਹੋ ਜਾਣਗੇ ਪੱਲੇ ਦੇ, ਦੋ ਉੱਧਰੋਂ। ਆ ਲਓ, ਇਹ ਦੋ ਕੁੰਡੇ ਪਾਉਣੇ ਆਪਾਂ ਪੁੱਠੀ ਪੁੱਠੀ ਸਿਲਾਈ ਦੇ ਵਿੱਚ। ਜਿਹੜੇ ਚਾਰ ਕੁੰਡੇ ਆ ਉਹ ਪਾਉਣੇ ਆਪਾਂ ਨੇ ਸਿੱਧੇ, ਕਿਉਂਕਿ ਜਦੋਂ ਆਪਾਂ ਪੁੱਠੀ ਸਿਲਾਈ ਪਾਵਾਂਗੇ ਤਾਂ ਜਿਹੜੇ ਚਾਰ ਕੁੰਡੇ ਆ ਉਹ ਉੱਧਰ ਸਿੱਧੇ ਆਉਣਗੇ, ਜਦੋਂ ਆਪਾਂ ਸਿੱਧੀ ਸਿਲਾਈ ਪਾਉਣੀ ਆ ਤਾਂ ਉਹ ਚਾਰ ਕੁੰਡੇ ਉੱਧਰ ਪੁੱਠੇ ਹੁੰਦੇ ਆ। ਆ ਲਓ ਜੀ, ਇਹ ਦੋ ਕੁੰਡੇ ਪੁੱਠੇ, ਫਿਰ ਚਾਰ ਕੁੰਡੇ ਸਿੱਧੇ। ਲਓ ਜੀ, ਫਿਰ ਦੋ ਕੁੰਡੇ ਪੁੱਠੇ, ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ। ਲਓ ਜੀ, ਫਿਰ ਆਹ ਦੋ ਇਹ ਪੁੱਠੇ।
ਇੱਕ, ਦੋ, ਤਿੰਨ, ਚਾਰ, ਇਹ ਸਿੱਧੇ। ਲਓ ਜੀ, ਇਹ ਬਾਰਡਰ ਪੁੱਠੇ ਪਾਸਿਓਂ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ। ਜਿਵੇਂ ਦੇਖੋ, ਆਹ ਦੋ ਸਿੱਧੇ ਨੇ, ਫਿਰ ਦੋ ਪੁੱਠੇ ਨੇ, ਫਿਰ ਚਾਰ ਸਿੱਧੇ ਨੇ, ਦੋ ਪੁੱਠੇ, ਚਾਰ ਸਿੱਧੇ, ਦੋ ਪੁੱਠੇ, ਚਾਰ ਸਿੱਧੇ, ਦੋ ਪੁੱਠੇ, ਚਾਰ ਸਿੱਧੇ। ਐਸੇ ਤਰ੍ਹਾਂ ਪੂਰੀ ਸਿਲਾਈ ਰਿਪੀਟ ਕਰ ਦੇਣੀ ਹੈ। ਜਿਹੜੀ ਦੂਜੀ ਸਿਲਾਈ ਹੈ, ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਵੀ ਜਿਹੜੇ ਆ ਦੋ ਕੁੰਡੇ ਨੇ, ਇਹਨਾਂ ਦੇ ਅੱਗੇ ਧਾਗਾ ਕਰਕੇ ਇਹਨਾਂ ਨੂੰ ਸਿੱਧੇ ਪਾਸੇ ਪੁੱਠਾ ਬੁਣਨਾ ਅਤੇ ਧਾਗਾ ਪਿੱਛੇ ਖਿੱਚ ਲੈਣਾ ਅਤੇ ਬਾਕੀ ਫਿਰ ਇਸ ਤਰ੍ਹਾਂ ਉਹ ਸਿਲਾਈ ਮੈਂ ਤੁਹਾਨੂੰ ਪਹਿਲਾਂ ਸਮਝਾਤੀ। ਇਹ ਪੁੱਠਾ ਪਾਸਾ ਹੈ ਅਤੇ ਇਹ ਬਾਰਡਰ ਦਾ ਹੈਗਾ ਜੀ ਸਿੱਧਾ ਪਾਸਾ। ਲਓ ਜੀ, ਐਵੇਂ ਦਾ ਬਣ ਕੇ ਤਿਆਰ ਹੁੰਦਾ ਜੀ। ਆਪਾਂ ਲਾਇਆ ਜੀ ਇਹ ਬਲਾਉਜ। ਆਪਾਂ ਵੀਡੀਓ ਦੇ ਦੋ ਤਿੰਨ ਪਾਰਟ ਦੇ ਵਿੱਚ ਤੁਹਾਨੂੰ ਪੂਰਾ ਬਲਾਉਜ ਬਣਾਉਣਾ ਸਿਖਾਵਾਂਗੇ ਜੀ, ਅਤੇ ਵੀਡੀਓ ਨਾਲ ਬਣੇ ਰਹੋ। ਅਤੇ ਦੇਖੋ, ਆਪਣਾ ਬਾਰਡਰ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੁੰਦਾ ਜੀ। ਲਓ ਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ, ਜ਼ਰੂਰ ਕਰਿਓ। ਵੀਡੀਓ ਦੇਖਣ ਲਈ thank you ਜੀ, ਧੰਨਵਾਦ।